ਤਾਂ ਬਹੁਤ ਹੀ ਸਤਿਕਾਰਯੋਗ ਸਾਥੀਓ ਸਾਥੀਓ ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਤੁਸੀਂ ਬਿਲਕੁਲ ਅੱਜ ਵੇਖਿਆ ਕਿਵੇਂ ਆਪਾਂ ਆਪਣੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ, ਆਪਾਂ ਬਿਲਕੁਲ ਉਹਦਾ ਵਿਰੋ- ਵਿਰੋਧ ਕੀਤਾ ਹੈ। ਤਾਂ ਮੀਟਿੰਗ ਲਈ ਆਪਾਂ ਨੂੰ ਪ੍ਰਸ਼ਾਸਨ ਨੇ ਲਾਰਾ ਲਾ ਕੇ ਰੱਖਿਆ ਸੀ। ਤਾਂ ਬਿਲਕੁਲ ਜਿਹੜੀ ਮੀਟਿੰਗ ਹੈ, ਸ- ਅ, ਪਹਿਲਾਂ ਹੀ ਪਤਾ ਸੀ ਵੀ ਮੀਟਿੰਗ ਇਹ ਨਹੀਂ ਕਰਾਉਣਗੇ। ਤਾਂ ਆਪਾਂ ਪਹਿਲ ਬਿਲਕੁਲ ਆਪਣਾ ਜਿਹੜਾ ਬੀ ਪਲਾਨ ਸੀ ਤਿਆਰ ਰੱਖਿਆ ਹੈ। ਤਾਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਵੇਖੋ, ਸਾਡੀ ਮੀਟਿੰਗ ਨਹੀਂ ਹੁੰਦੀ ਤਾਂ ਬਿਲਕੁਲ ਵਿਰੋਧ ਅਸੀਂ ਕਰਾਂਗੇ। ਤਾਂ ਉਸੇ ਤਰ੍ਹਾਂ ਅਸੀਂ ਆਪਣਾ ਜਿਹੜਾ ਅ, ਵਿਰੋਧ ਪ੍ਰਦਰਸ਼ਨ ਬਿਲਕੁਲ ਕੀਤਾ ਹੈ। ਤਾਂ ਜਿਹੜਾ ਹੁਣ ਸਾਥੀਆਂ ਨੂੰ ਅਰੈਸਟ ਕੀਤਾ ਹੋਇਆ ਹੈ, ਹਾਲੇ ਤੱਕ ਕੁੜੀਆਂ ਥਾਣਿਆਂ ਜੇਲ੍ਹਾਂ ਦੇ ਵਿੱਚ ਹਨ। ਤੇ ਜੇ ਪੁਰ- ਪੁਲਿਸ ਪ੍ਰਸ਼ਾਸਨ ਨਹੀਂ ਛੱਡਦਾ ਤਾਂ ਬਿਲਕੁਲ ਜਿਹੜੇ ਸਾਥੀ ਜਲਾਲਾਬਾਦ ਦੇ ਨੇੜੇ ਹੈਗੇ, ਸਾਰੇ ਉੱਥੇ ਪਹੁੰਚੋ। ਤਾਂ ਮੀਟਿੰਗ ਲਈ ਬਿਲਕੁਲ ਜਿਹੜਾ ਅ, ਰਵੱਈਆ ਸੀ ਉਹ ਮੀਟਿੰਗ ਦੇ ਹਾਂ, ਨਾ ਪੱਖੀ ਸੀ। ਤਾਂ ਬਿਲਕੁਲ ਬੜੀ ਮੁਸ਼ੱਕਤ ਦੇ ਨਾਲ ਆਪਾਂ ਨੂੰ ਐਜੂਕੇਸ਼ਨ ਜਿਹੜੀ ਅ, ਸਕੱਤਰ ਹੈ ਆਪਣੇ ਮੈਡਮ, ਉਹਦੇ ਨਾਲ ਗੱਲਬਾਤ ਕਰਾਈ ਗਈ ਹੈ। ਤਾਂ ਉਹਦੇ ਵਿੱਚੋਂ ਦੋ ਚਾਰ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਉਹ ਤੁਹਾਡੇ ਕੋਲ ਰੱਖਣ ਜਾ ਰਿਹਾ। ਤਾਂ ਬਿਲਕੁਲ ਸਾਥੀਓ, ਸ਼ੁਰੂ ਕੀਤੀ ਗੱਲ ਜਿਹੜੀ ਪਚਵੰਜਾ ਪਰਸੈਂਟ ਦੀ ਸ਼ਰਤ ਹੈ, ਬਿਲਕੁਲ ਬੜੇ ਸੁਚੱਜੇ ਤੇ ਸੁਖਾਵੇਂ ਮਾਹੌਲ 'ਚ ਰੱਖੀ ਗਈ ਹੈ, ਤਾਂ ਬੜੀ ਸੋਹਣੀ ਤਰੀਕੇ ਨਾਲ ਸੁਣੀ ਗਈ ਹੈ। ਤਾਂ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਕਹੀ ਹੈ ਵੀ ਵੇਖੋ, ਜਿਹੜੀ ਪਚਵੰਜਾ ਪਰਸੈਂਟ ਦੀ ਸ਼ਰਤ ਹੈ, ਇਹ ਬਿਲਕੁਲ ਕੇਡਰ ਮਾਰੂ ਨੀਤੀ ਹੈ, ਤੁਸੀਂ ਇਹਨਾਂ ਨੂੰ ਰੱਦ ਕਰੋ। ਭਰਤੀ ਤੁਸੀਂ ਜਿਹੜਾ ਪੇਪਰ ਹੁੰਦਾ ਹੈ ਸਕਰੀਨਿੰਗ ਦੇ ਵਿੱਚ ਜਿਹੜਾ ਕਲੀਅਰ ਕਰਕੇ ਆਊਗਾ, ਉਹਨੇ ਹੀ ਲੱਗਣਾ ਹੈ। ਤਾਂ ਇਹ ਬਿਲਕੁਲ ਗਲਤ ਤੁਸੀਂ ਲਾ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਸਾਰੇ ਪੰਜਾਬ 'ਚ ਵਿਰੋਧ ਹੋਵੇਗਾ। ਤਾਂ ਅੱਗੇ ਉਮਰ ਹੱਦ ਦੇ ਜਿਹੜੀ ਗੱਲ ਹੋਈ ਹੈ, ਉਹ ਬਿਲਕੁਲ ਕਹਿੰਦੇ ਆਉਣ ਵਾਲੀ ਭਰਤੀ ਦੱਸੂਗੀ ਕਿ ਕਿੰਨੀ ਕੁਛ ਕ- ਆ ਆ ਰਿਹਾ ਹੈ, ਕਦੋਂ ਦੇਣੀ ਹੈ, ਕਿੰਨੀ ਦੇਣੀ ਹੈ, ਤਾਂ ਇਹ ਭਰਤੀ ਦੱਸੂਗੀ। ਤਾਂ ਭਰਤੀ ਬਾਰੇ ਗੱਲ ਹੋਈ ਤਾਂ ਭਰਤੀ ਦੇ ਵਿੱਚ ਬਿਲਕੁਲ ਉਹਨਾਂ ਸਾਫ਼ ਕਹਿਤਾ ਵੀ ਜਦੋਂ ਤੱਕ ਸਾਡੀਆਂ ਪ੍ਰਮੋਸ਼ਨਾਂ ਨਹੀਂ ਹੁੰਦੀਆਂ, ਉਦੋਂ ਤੱਕ ਫਿਲਹਾਲ ਭਰਤੀ ਅਜੇ ਸਾਡੇ ਕੋਲ ਨਹੀਂ ਹੈਗੀ। ਪ੍ਰਮੋਸ਼ਨਾਂ ਹੋਣਗੀਆਂ, ਉਸ ਤੋਂ ਬਾਅਦ ਭਰਤੀ ਦਿਆਂਗੇ। ਲੈਕਚਰਰ ਦੀ ਭਰਤੀ ਬਾਰੇ ਕਿਹਾ, ਤਿੰਨ ਸੌ ਤਰਤਾਲੀ ਜਿਹੜੀ ਤੁਸੀਂ ਰੱਦ ਕੀਤੀ ਹੈ, ਉਹ ਕਦੋਂ ਤੱਕ ਉਹਦਾ ਐਡਵਰਟਾਈਜ਼ਮੈਂਟ ਜਾਰੀ ਕਰੋਗੇ? ਤਾਂ ਉਹ ਕਹਿੰਦੇ ਆ ਵੇਖੋ, ਸਾਰੀਆਂ ਜਿਹੜੀਆਂ ਅਮੈਂਡਮੈਂਟਾਂ ਰੂਲ ਬਣਨੇ ਗਏ ਹੋਏ ਆ, ਲਗਭਗ ਇੱਕ ਡੇਢ ਮਹੀਨਾ ਸਾਡਾ ਹਜੇ ਲੱਗੇਗਾ। ਅਮੈਂਡਮੈਂਟ ਜਦੋਂ ਤੱਕ ਨਹੀਂ ਹੁੰਦੀ, ਉਦੋਂ ਤੱਕ ਬਿਲਕੁਲ ਭਰਤੀ ਕੋਈ ਆਊਟ ਨਹੀਂ ਕੀਤੀ ਜਾਊਗੀ। ਆਉਣ ਵਾਲੇ ਦਿਨਾਂ ਦੇ ਵਿੱਚ ਅ, ਉਹ ਵੀ ਤੁਹਾਡਾ ਮ- ਜਿਹੜਾ ਮਸਲਾ ਹੈ, ਉਹ ਜਲਦ ਹੱਲ ਕੀਤਾ ਜਾਊ। ਤਾਂ ਸਾਥੀਓ, ਇਹ ਜਿਹੜੀਆਂ ਚਾਰ ਪੰਜ ਮੰਗਾਂ ਹੈਗੀਆਂ, ਤਾਂ ਕੀਤੀਆਂ ਗੱਲਾਂ ਵਧੀਆ ਹੋਈਆਂ। ਆਉਣ ਵਾਲੇ ਦਿਨਾਂ ਤੇ ਮੈਡਮ ਨੇ ਆਪਾਂ ਨੂੰ ਟਾਈਮ ਵੀ ਦਿੱਤਾ ਵੀ ਤੁਸੀਂ ਬਿਲਕੁਲ ਆ ਸਕਦੇ ਹੋ, ਤਾਂ ਤੁਸੀਂ ਅ, ਆਪਾਂ ਬੈਠ ਕੇ ਗੱਲਬਾਤ ਕਰਾਂਗੇ, ਵਿਚਾਰ ਕਰਾਂਗੇ, ਕਿੱਥੇ ਕਿੱਥੇ ਪ੍ਰੋਬਲਮ ਹੈ, ਤਾਂ ਆਪਾਂ ਉਹਨੂੰ ਬੈਠ ਕੇ ਗੱਲਬਾਤ ਕਰਾਂਗੇ। ਤਾਂ ਸਾਥੀਓ, ਇਸੇ ਤਰ੍ਹਾਂ ਬਣੇ ਰਹੋ। ਆਉਣ ਵਾਲੇ ਦਿਨਾਂ 'ਚ ਜਿਹੜਾ ਆਪਣਾ ਪ੍ਰੋਟੈਸਟ ਹੈ, ਬਿਲਕੁਲ ਪਚਵੰਜਾ ਪਰਸੈਂਟ ਰੱਦ ਕਰਾ ਕੇ ਛੱਡਾਂਗੇ। ਤਾਂ ਇੱਕ ਪਚਵੰਜਾ ਪਰਸੈਂਟ ਭਰਤੀ ਵੱਡੀ ਦੀ ਗੱਲ ਰੱਖੀ ਗਈ ਹੈ, ਤਾਂ ਉਮਰ ਹੱਦ ਦੀ ਗੱਲ ਰੱਖੀ ਗਈ ਹੈ। ਭਰਤੀ ਸਾਨੂੰ ਥੋੜ੍ਹੀ ਨਹੀਂ, ਸਾਨੂੰ ਘੱਟੋ ਘੱਟ ਸੱਤ ਅੱਠ ਦਸ ਹਜ਼ਾਰ ਭਰਤੀ ਚਾਹੀਦੀ ਹੈ, ਕਿਉਂਕਿ ਪੰਜਾਬ 'ਚ ਵੱਡੇ ਪੱਧਰ ਤੇ ਕੇਡਰ ਬੈਠਾ ਹੈ। ਤਾਂ ਬਿਲਕੁਲ ਉਹਨਾਂ ਨੇ ਮੰਨੀ ਗੱਲ, ਜਿੰਨੀ ਵੈਕੰਸੀ ਹੋਊਗੀ ਅਸੀਂ ਸਾਰੀ ਦੇ ਦਿਆਂਗੇ। ਤਾਂ ਬਿਲਕੁਲ ਇਸੇ ਤਰ੍ਹਾਂ ਤੁਸੀਂ ਬਣੇ ਰਹੋ।
ਗੱਲਾਂ ਹੋਈਆਂ, ਮੀਟਿੰਗ ਵਧੀਆ ਹੋਈ ਹੈ, ਪਰ ਇਹਨੂੰ ਆਪਾਂ ਵਧੀਆ ਢੰਗ ਨਾਲ ਨਹੀਂ, ਜਦੋਂ ਤੱਕ ਆਪਣਾ ਮਸਲਾ ਬਿਲਕੁਲ ਨਹੀਂ ਹੱਲ ਹੁੰਦਾ, ਉਦੋਂ ਤੱਕ ਆਪਾਂ ਇਹਨੂੰ ਸਹੀ ਨਹੀਂ ਗਿਣ ਸਕਦੇ। ਤਾਂ ਸਾਥੀਓ, ਜਿਹੜੇ ਜਲਾਲਾਬਾਦ ਦੇ ਵਿੱਚ ਗ੍ਰਿਫਤਾਰ ਕੀਤੇ ਹੈ, ਤਾਂ ਪੁਲਿਸ ਨੂੰ ਮੇਰੀ ਬਿਲਕੁਲ ਚੇਤਾਵਨੀ ਹੈ, ਜੇ ਉਹ ਜਲਦ ਨਹੀਂ ਛੱਡੇ ਜਾਂਦੇ ਤਾਂ ਉੱਥੇ ਬਿਲਕੁਲ ਸਾਰੇ ਕੇਡਰ ਨੂੰ ਸੱਦਾ ਪੱਤਰ ਦਿੱਤਾ, ਜਲਦੀ ਉੱਥੇ ਸਾਰੇ ਪਹੁੰਚੋ, ਅਸੀਂ ਵੀ ਪਹੁੰਚ ਰਹੇ ਹਾਂ। ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਅੱਜ ਧਰਨੇ ਦੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ, ਜਿਨ੍ਹਾਂ ਨੇ ਧਰਨੇ ਦੇ ਵਿੱਚ ਆ ਕੇ ਪਰ ਰੋਸ ਪ੍ਰਦਰਸ਼ਨ ਕੀਤਾ ਵੀ ਸਾਡਾ ਜਿਹੜਾ ਐਡਵਰਟਾਈਜ਼ਮੈਂਟ ਹੈ ਜਲਦੀ ਜਾਰੀ ਕਰੋ। ਧੰਨਵਾਦ ਸਾਥੀਓ।